ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿਮਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬਸ ਜਾਣ ਵਾਲੀ ਸਾਈਡ ਨੂੰ ਮੁੜਨਾ ਸੀ ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਡ ਲੱਗਿਆ ਸੀ ਇਹ ਕੋ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆ ਡਿੱਗਿਆ ਆਪਾਂ ਤਿੰਨ ਜਾਣੇ ਸਵਾਰੀ ਸਾਰੇ ਠੀਕ-ਠਾਕ ਹਾਂ ਸਾਰੇ ਠੀਕ-ਠਾਕ ਨੇ ਬਚਾਈ ਹੋ ਗਏ ਜੀ ਮੇਰਾ ਨਾਮ ਸੁਤਵਿੰਦਰ ਮਸੀਹ ਹੈ ਜੀ ਬਬਰੀ ਨਾਕੇ ਤੇ ਮੈਂ ਤਨਾ ਤਾਂ ਬਬਰੀ ਨਾਕੇ ਤੇ ਮੈਂ ਖੜਾ ਸੀ ਜੋ ਆਕੇ ਤੇ ਕਰੀਬ 8:35 ਮਿੰਟ ਦੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਜ਼ ਉਹ ਰਬ ਸੱਡਾ ਕਰਾਇਆ ਆ ਟ੍ਰੈਕਾ ਕਰਾਇਆ ਸੀ ਜਦੋਂ ਇਲਾਕੇ ਦੇ ਤੇ ਉਹ ਮੋਰ ਕਰ ਲੱਗ ਟ੍ਰੱਕ ਆਲਾ ਜਿਹੜੀ ਗੱਡੀ ਗਾਰੀ ਕ੍ਰੂਜ਼ਰ ਗੱਡੀ ਹੋਲੀ ਹੋ ਗਈ ਟ੍ਰੈਕਾ ਦਾ ਕੋਈ ਕੰਟਰੋਲ ਨਹੀਂ ਹੋਇਆ ਉਹ ਪਠਾਨਕੋੜ ਮੋੜ ਲਗਾ ਚਾਰ ਕੇ ਪਲਟ ਗਿਆ ਕੋਈ ਸਰ ਜਾਲੀ ਮਾਣੀ ਦਾ ਨਹੀਂ ਨਹੀਂ ਬਚਾਓ ਗਿਆ ਟ੍ਰੈਕਾ ਨਾਲ ਸੱਡ ਰਗੀ ਜੱਤ ਲੱਗੀ ਆ ਹੁਣ ਦਾਖਲ ਕਰਾਇਆ ਗਿਆ ਹਸਪਤਾਲ ਤਿੰਨ ਨੌਜਵਾਨਾਂ ਗਾਰਜ ਖਰੇ ਵਿੱਚ ਤੇ ਤਿੰਨ ਟ੍ਰੱਕ ਤੇ ਬਿਲਕੁਲ ਤਿੰਨੇ ਸਹੀ ਸਬਤ ਆਯੂਹਾਵ ਆ ਗਏ ਨੇ ਅਗਲੀ ਕੋਈ ਕਰਨੀ ਜਗ੍ਹਾ ਨਹੀਂ